ਹੈਲੋ ਜੀ, ਕਿਵੇਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਚੱਲੇ ਆਂ ਜੀ ਮੇਲੇ। ਸਾਡੇ ਇੱਥੇ ਸ਼ਹਿਰ 'ਚ ਮੇਲਾ ਲੱਗਾ ਹੋਇਆ ਜੀ ਪੀਰਾਂ ਦੀ ਦਰਗਾਹ ਤੇ। ਤੇ ਚਲੋ ਤੁਹਾਨੂੰ ਵੀ ਨਾਲ ਅਸੀਂ ਮੇਲਾ ਇੰਜੋਏ ਕਰਾਉਂਦੇ ਆ। ਤੁਸੀਂ ਵੀ ਸਾਡੇ ਨਾਲ ਵਲੌਗ ਦੇ ਵਿੱਚ ਬਣੇ ਰਹੋ। ਸਾਡਾ ਵਲੌਗ ਜਿਹੜਾ ਪੂਰਾ ਐਂਡ ਤੱਕ ਜ਼ਰੂਰ ਦੇਖਿਓ ਤੇ ਸਪੋਰਟ ਕਰਿਆ ਕਰੋ। ਦੇਖੋ ਜੀ, ਮੇਲਾ ਇੱਥੋਂ ਦਿਖਦਾ ਪਿਆ ਪੁਲ ਦੇ ਥੱਲਿਓਂ, ਫਿਰ ਅੱਗੇ ਜਾ ਕੇ ਦੇਖਦੇ ਆਂ।
ਉਹ ਮੇਰੀ ਉਹਨੇ ਹੈਲੋ। ਅੱਛਾ,
ਵੇਖੋ ਜੀ, ਮੇਲਾ ਕਿੰਨਾ ਭਰਿਆ ਹੋਇਆ।
ਬੁਈ ਪਹਿਲਾਂ ਵੇਖ ਕੇ ਤੇ ਸਹੀ ਉੱਤੇ ਕੌਣ ਵਾ। ਉਹਨੇ ਭੁੜਕਣਾ ਨਾ ਵਾ। ਮਾਰੋ ਇਹਨੂੰ ਇੱਥੋਂ।
ਨਹੀਂ, ਇੱਧਰ ਕੱਲਾ ਜਿਹੜਾ ਜ਼ਿਆਦਾ ਹੀ ਨਿੱਕੇ ਸੀ ਤੁਸੀਂ। ਆ ਲੋ ਜੀ, ਹੁਣ ਲੱਗੀ ਫੁੱਲ ਲੈਣ ਭੈਣ, ਤਿਆਰੀ ਕਰਨ ਦੀ ਫੁੱਲਾਂ ਦੀ ਆ। ਦੇਖਦੇ ਕਿ ਫੁੱਲ ਕਿਹੜੇ ਕਿਹੜੇ ਲੈਣੇ ਆ। ਹਮ, ਕਿਹੜੇ ਲੈਣੇ ਤੁਸੀਂ ਪਸੰਦ ਕੀਤਾ ਕੋਈ ਹੈ? ਸੋਹਣੇ ਆ ਤਾਂ ਤੇ ਸਾਰੇ। ਹਾਂ, ਕਿੰਨੇ ਦੀ ਆ?
ਆ ਕਿੰਨੇ ਦਾ ਏਦਾਂ? ਸੌ ਦੇ ਦੋ ਚਾਰ ਮਿਲਦੇ ਸੌ ਦੇ।
ਪਸੰਦ ਹੈ। ਇਹ ਵੀ ਨਾ ਹਲਕੀਆਂ ਹੁੰਦੀਆਂ ਨੇ। ਹਾਂ, ਲਿਆ ਸੀ ਮੈਂ, ਉਹ ਵੀ ਵੱਡਾ ਤੇ ਆ ਛੋਟਾ ਵਾ।
ਕੀ ਰੇਟ ਇਹਦਾ?
ਪੰਜਾਹ ਰੁਪਏ ਦਾ। ਦੇਖੋ ਜੀ, ਮੇਲਾ ਕਿੰਨਾ ਭਰਿਆ ਪਿਆ ਜੇ, ਰਸ਼ ਬਹੁਤ ਹੈ। ਆ ਦੇਖਿਓ ਅੱਗੇ।
ਆ ਲੈਂਦਾ ਬੀਬੀ ਨੇ।
ਕੀ?
ਹਾਂ।
ਅੱਛਾ, ਆ ਲਿਆ ਵਾ। ਆ ਵੇ ਮੱਗ
ਕਿੰਨੇ ਦਾ? ਏਦਾਂ ਦੇ ਹੈ।
ਕਿੰਨੇ ਸੋਹਣੇ ਨੇ। ਡੇਢ ਸੌ ਦੇ ਦੋ।
ਮੈਂ ਚਾਲੀ ਚਾਲੀ ਰੁਪਏ ਦਾ ਲੈ ਕੇ ਆਈ
ਹੈਂ?
ਚਾਲੀ ਚਾਲੀ ਰੁਪਏ ਦਾ।
ਕਿੱਥੋਂ?
ਮੇਰੇ ਕੋਲ ਇਦਾਂ ਦੇ ਹੀ ਆ ਤਿੰਨ ਚਾਰ।
ਕਿੱਥੋਂ?
ਪੁੱਛੋ ਨਾ।
ਆ ਵੇਖੋ ਜੀ, ਪਲਾਸਟਿਕ ਦਾ ਸਮਾਨ।
ਚਲੋ।
ਕੌਣ ਡਿਆ ਕਰਨ ਗੂਗਲ ਪੇ?
ਕੁਛ।
ਦੇਖੋ ਜੀ, ਕਿੰਨੇ ਝੂਲੇ ਤੇ ਬਸ ਦੁਨੀਆ ਪਾਗਲ ਹੋਈ ਸਮਾਨ ਖਰੀਦਣ ਨੂੰ। ਆ ਨਹੀਂ ਸਹੀ, ਆ ਦੇਖਿਓ ਕਟੋਰੀਆਂ। ਆ ਵੇਖੋ ਕਿੰਨੀਆਂ ਸੋਹਣੀਆਂ। ਨਹੀਂ, ਬਿਨਾਂ ਢੱਕਣ ਤੋਂ ਹੀ ਆ, ਸੋਹਣੀਆਂ ਜੇ। ਆ ਵੇਖ, ਨਵੇਂ ਆ ਵੇਖੋ ਕਟੋਰੀਆਂ ਕਿੰਨੀਆਂ ਸੋਹਣੀਆਂ ਨਾ।
ਕਾਹਦੇ ਲਈ ਭਲਾ ਇਹ?
ਵੈਸੇ ਹੀ ਸਾਡਾ ਬੂ ਵੀ ਆਇਆ ਨਾਲ, ਸਾਡਾ ਬੂ ਵੀ, ਬੂ ਮੇਲਾ ਵੇਖਣ ਆਇਆ ਨਾ। ਇੱਧਰ ਤੇ ਵੇਖ ਲੋ, ਆ ਨਹੀਂ ਲੈਣਾ ਸਮਾਨ? ਕੌਣ ਆ? ਅੱਛਾ, ਆਹੋ, ਇੱਧਰ ਵੇਖ ਲੋ, ਲੋਕ ਗੱਡੀਆਂ ਮੋਟਰਾਂ ਵੀ ਲੈ ਕੇ। ਇਹ ਭਾਈ ਹਰ ਸਾਲ ਇੱਥੇ ਲਾਉਂਦਾ। ਕੁਛ ਨੀ ਗਾ ਖਾਸ। ਲੋਕ ਤੇ ਵੇਖ ਕਿੱਦਾਂ ਗਰਮੀ 'ਚ ਪਾਗਲ ਹੋਏ ਹੀ ਆ। ਅੱਛਾ, ਕੀ ਲੈਣਾ ਹੁਣ ਇੱਥੋਂ? ਝੁਮਕੇ।
ਆਹ ਪਾਏ ਸੀ ਪ੍ਰਭ ਕੌਰ ਨੇ,
ਆਹੋ,
ਰਮਨ ਪ੍ਰਭ ਹੋਣਾ ਨੇ।
ਉਹ ਆਂਟੀ ਆਹ ਪਾਉਂਦੀ ਹੁੰਦੀ ਹੈ ਨਾ, ਸੋਹਣੇ ਲੱਗਦੇ ਨਾ ਇਹ ਵੀ, ਫੈਂਸੀ ਜੇ। ਹੈ ਲੈਣਾ ਕੁਛ ਨਵੇਂ? ਵੇਖੀ, ਹਾਂ, ਕ੍ਰਿਸਟਲ ਵਾਲੇ। ਉਹ ਕੀ ਲਿਆ ਵਾਰਿਸ? ਇੱਧਰ ਦੇਖੋ ਉੱਪਰ। ਲੋਰੇ ਬਣਾ ਲਾ ਹੁਣ ਮੈਂ।
भैया, अभी तो मेरे को दो ही मिले हैं।
ਭਈਆ, ਹਮੇਂ ਵੀ ਦੇ ਦੋ ਗੋਲ ਗੱਪੇ। ਅੱਜ ਵਾਰੀ ਥੋੜੀ ਆਉਣੀ ਆ ਮੇਲੇ ਦਾ ਕਰਕੇ। ਬੱਦਲ ਵੀ ਬਹੁਤ ਆ ਗਏ, ਕਾਲੇ ਬੱਦਲ ਆਏ ਆ। ਹੁਣ ਲੱਗੇ ਆ ਜੀ ਅਸੀਂ ਟਿੱਕੀਆਂ ਖਾਣ। ਵੇਖਦੇ ਕਦੋਂ ਵਾਰੀ ਆਉਂਦੀ ਤੇ ਕਦੋਂ ਮਿਲਦੀਆਂ ਸਾਨੂੰ ਨਾ। ਗਰਮੀ ਬਹੁਤ ਜ਼ਿਆਦਾ, ਬਾਰਿਸ਼ ਆ ਹੀ ਗਈ ਲੱਗਦਾ ਹਨਾ। ਇੱਧਰ ਵੇਖੋ ਜੀ, ਟਿੱਕੀਆਂ ਖਾਣ ਡਏ ਅਸੀਂ ਹੁਣ। ਇੱਧਰ ਖੱਟੀ ਚਟਨੀ, ਇੱਧਰ ਮਿੱਠੀ। ਆਹੋ, ਇੱਕ ਥਾਂ ਹੋਰ ਕਰ ਦੋ।
ਪਕੌੜੇ ਕਿੱਦਾਂ ਕਿਲੋ ਆ?
ਅੱਛਾ,
ਪੰਜਾਹ ਦੀ।
ਜ਼ੂਮ ਕਰੋ ਮਾੜਾ ਜਿਹਾ।
ਹਾਂਜੀ, ਹੁਣ ਚੱਲੇ ਆ ਜੀ ਅਸੀਂ ਘਰ ਵਾਪਸੀ ਸਾਡੀ। ਮੇਲਾ ਅਸੀਂ ਦੇਖ ਲਿਆ, ਹਨੇਰਾ ਬਹੁਤ ਹੋ ਗਿਆ, ਗਰਮੀ ਨਹੀਂ ਹਟੀ, ਬਾਰਿਸ਼ ਵੀ ਆ ਗਈ ਆ। ਤੇ ਚਲੋ ਜੀ ਠੀਕ ਆ, ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵਲੌਗ ਨਾਲ। Thank you.